ਖੰਨੇ ਸ਼ਹਿਰ ਦੀਆਂ ਜ਼ਮੀਨਾਂ ਦੇ ਰੇਟ, ਖੰਨੇ ਦੇ ਕਿਹੜੇ ਪਿੰਡ ਜਾਂ ਇਲਾਕੇ 'ਚ ਸਾਰਿਆਂ ਨਾਲੋਂ ਸਸਤੀ ਜ਼ਮੀਨ ਮਿਲਦੀ ਆ ਤੇ ਕਿਹੜੇ ਪਿੰਡ ਜਾਂ ਇਲਾਕੇ 'ਚ ਸਾਰਿਆਂ ਨਾਲੋਂ ਮਹਿੰਗੀ ਜ਼ਮੀਨ ਮਿਲਦੀ ਆ, ਜਾਣਾਂਗੇ ਇਸ ਵੀਡੀਓ 'ਚ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ Nek Punjabi Estate ਤੇ। ਅੱਜ ਦੀ ਜੋ ਵੀਡੀਓ ਆ, ਇਹਦੇ 'ਚ ਆਪਾਂ ਖੰਨੇ ਸ਼ਹਿਰ ਦੇ ਆਲੇ ਦੁਆਲੇ ਜੋ ਵੀ ਉਹਦੇ ਇਲਾਕੇ ਨੇ ਖੰਨੇ ਸ਼ਹਿਰ 'ਚ ਪੈਂਦੇ ਨੇ ਜੋ, ਤੇ ਜੋ ਉੱਥੇ ਪਿੰਡ ਵੀ ਪੈਂਦੇ ਨੇ, ਉਹਨਾਂ ਦੀਆਂ ਸਾਰੀਆਂ ਜ਼ਮੀਨਾਂ ਦੇ ਆਪਾਂ ਰੇਟ ਦੱਸਾਂਗੇ ਆਹ ਵਾਲੀ ਵੀਡੀਓ 'ਚ। ਤੇ ਉੱਥੇ ਜੋ ਕਮਰਸ਼ੀਅਲ ਜ਼ਮੀਨਾਂ ਨੇ ਜਾਂ ਰਿਹਾਇਸ਼ੀ ਜ਼ਮੀਨਾਂ ਨੇ ਜਾਂ ਖੇਤੀਬਾੜੀ ਵਾਲੀਆਂ ਜ਼ਮੀਨਾਂ ਨੇ ਤੇ ਜਾਂ ਇੰਡਸਟਰੀਅਲ ਜ਼ਮੀਨਾਂ ਨੇ, ਉਹਨਾਂ ਸਾਰੀਆਂ ਦੇ ਆਪਾਂ ਰੇਟ ਦੱਸਾਂਗੇ। ਤੇ ਇੱਕ ਆਪਾਂ ਗਜ ਦੇ ਵੀ ਰੇਟ ਦੱਸਾਂਗੇ ਵੀ ਇੱਕ ਗਜ ਉੱਥੇ ਕਿੰਨੇ ਰੇਟ ਨੂੰ ਆ, ਤੇ ਆਪਾਂ ਕਿੱਲੇ ਦੇ ਰੇਟ ਵੀ ਦੱਸਾਂਗੇ ਵੀ ਇੱਕ ਕਿੱਲਾ ਉੱਥੇ ਕਿੰਨੇ ਰੇਟ ਨੂੰ ਆ। ਤੇ ਆਪਣੀ ਜੋ ਇਹ ਵੀਡੀਓ ਆ, ਇਹਨੂੰ ਆਪਣਾ ਬਣਾਉਣ ਦਾ ਸਿਰਫ ਇੱਕੋ ਇੱਕ ਮਕਸਦ ਹੁੰਦਾ ਬਈ ਜੋ ਵੀ ਕੋਈ ਬੰਦਾ ਆਪਦੇ ਲਈ ਜ਼ਮੀਨ ਖਰੀਦਣ ਜਾ ਰਿਹਾ ਤਾਂ ਉਹ ਜ਼ਮੀਨ ਮਹਿੰਗੀ ਨਾ ਖਰੀਦ ਲਵੇ, ਉਹਦਾ ਨੁਕਸਾਨ ਨਾ ਹੋ ਜਾਵੇ, ਤੇ ਜਦੋਂ ਕੋਈ ਬੰਦਾ ਆਪਦੀ ਜ਼ਮੀਨ ਵੇਚਣ ਜਾ ਰਿਹਾ ਤਾਂ ਉਹ ਸਸਤੀ ਨਾ ਵੇਚ ਦੇਵੇ, ਉਹਦਾ ਵੀ ਨੁਕਸਾਨ ਨਾ ਹੋ ਜਾਵੇ। ਤਾਂ ਕਰਕੇ ਆਪਾਂ ਇਹ ਵੀਡੀਓਜ਼ ਬਣਾਉਂਦੇ ਹੁੰਦੇ ਆ। ਤੇ ਇਹ ਤੋਂ ਪਹਿਲਾਂ ਵੀ ਆਪਾਂ ਕਾਫੀ ਹੋਰ ਅਲੱਗ-ਅਲੱਗ ਇਲਾਕਿਆਂ ਤੇ ਵੀਡੀਓ ਬਣਾਈ ਆ, ਲੁਧਿਆਣੇ ਦੀ ਈਸਟ ਸਾਈਡ ਤੇ, ਜਗਰਾਉਂ ਦੇ ਸਿੱਧਵਾਂ ਬੇਟ ਤੇ ਮੁੱਲਾਂਪੁਰ, ਹੋਰ ਆਪਾਂ ਸਮਰਾਲਾ ਚੌਂਕ ਤੇ ਵੀ ਬਣਾਈ ਸੀਗੀ, ਉੱਥੇ ਵੀ ਸਾਰਿਆਂ ਤੇ ਆਪਾਂ ਵੀਡੀਓ ਬਣਾਈਆਂ ਹੋਈਆਂ, ਉਹ ਤੁਸੀਂ ਆਪਣਾ ਚੈਨਲ ਖੋਲ੍ਹ ਕੇ ਦੇਖ ਸਕਦੇ ਹੋ ਜੇ ਤੁਸੀਂ ਉਹਨਾਂ ਦੇ ਪਿੰਡਾਂ ਜਾਂ ਇਲਾਕੇ ਜਾਂ ਕਲੋਨੀਆਂ ਦੇ ਰੇਟ ਜਾਣਨਾ ਚਾਹੁੰਦੇ ਹੋ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਖੰਨੇ ਸ਼ਹਿਰ ਦੀ, ਤਾਂ ਇਹ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਤੇ ਆਪਣੀ ਲਿਸਟ 'ਚ ਜੋ ਸਾਰਿਆਂ ਨਾਲੋਂ ਪਹਿਲਾ ਪਿੰਡ ਆ, ਉਹ ਆ ਜੀ ਆਪਣਾ khanna ਕਲਾਂ। ਤੇ ਆਹ ਜੋ ਤੁਸੀਂ ਹੁਣ ਸਕਰੀਨ ਤੇ ਦੇਖ ਰਹੇ ਹੋ, ਇਹ ਆਪਾਂ ਪੀ ਡੀ ਐਫ ਦੀ ਫੋਟੋ ਆਪਾਂ ਅਟੈਚ ਕਰ ਰਹੇ ਹਾਂ ਸਕਰੀਨ ਤੇ। ਇੱਥੇ ਤੁਸੀਂ ਦੇਖ ਸਕਦੇ ਹੋ ਵੀ khanna ਕਲਾਂ 'ਚ ਪਹਿਲਾਂ ਆਪਾਂ ਏ ਦੀ ਗੱਲ ਕਰਦੇ ਹਾਂ। ਇਹ ਮਤਲਬ ਇਹਦੇ ਅਲੱਗ-ਅਲੱਗ ਹਿੱਸੇ ਨੇ ਨਾ, ਕਿਉਂਕਿ khanna ਕਲਾਂ ਕਾਫੀ ਵੱਡਾ ਵਾ। ਤੇ ਪਹਿਲਾਂ ਆਪਾਂ ਜੇ ਏ ਦੇਖੀਏ ਤਾਂ ਜੀ ਟੀ ਰੋਡ ਦੇ ਦੋਨੇ ਪਾਸੇ ਰਕਬਾ ਜੋ ਬੱਸ ਸਟੈਂਡ ਚੌਂਕ ਤੋਂ ਲੈ ਕੇ ਮਲੇਰਕੋਟਲਾ ਚੌਂਕ ਤੱਕ, books market, Guru Amardas market, Chandla market, G T B market. ਤੇ ਇਹਦੇ ਅੱਗੇ ਜੋ ਨੰਬਰ ਲਿਖੇ ਹੋਏ ਨੇ, ਇਹ ਖਸਰਾ ਨੰਬਰ ਹੁੰਦੇ ਨੇ ਜ਼ਮੀਨਾਂ ਦੇ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਕਿੰਨਾ ਰੇਟ ਆ, ਤੇ ਰੇਟ ਆਪਾਂ ਜਿਹੜੇ ਉਹਦੇ ਸਾਈਡ 'ਤੇ ਲਿਖੇ ਹੋਏ ਆ। ਤੇ ਇੱਥੇ ਜੋ ਕਮਰਸ਼ੀਅਲ ਦੇ ਗਜ ਦਾ ਰੇਟ ਹੈਗਾ, ਉਹ ਹੈਗਾ ਚਾਲੀ ਹਜ਼ਾਰ ਮੌਜੂਦਾ ਰੇਟ। ਤੇ ਅੱਗੇ ਜੇ ਆਪਾਂ ਰਿਹਾਇਸ਼ੀ ਜ਼ਮੀਨ ਦੇ ਗਜ ਦਾ ਰੇਟ ਦੇਖੀਏ ਤਾਂ ਉਹ ਹੈਗਾ ਜੀ ਦਸ ਹਜ਼ਾਰ। ਫਿਰ ਉਹ ਤੋਂ ਬਾਅਦ ਜੇ ਆਪਾਂ ਖੇਤੀਬਾੜੀ ਵਾਲੀ ਜ਼ਮੀਨ ਦੇ ਏਕੜ ਦਾ ਰੇਟ ਦੇਖੀਏ, ਉਹ ਹੈਗਾ ਜੀ ਡੇਢ ਕਰੋੜ। ਉਦੋਂ ਅੱਗੇ ਆਪਣੇ ਕੋਲ ਇੰਡਸਟਰੀਅਲ ਜ਼ਮੀਨ ਦੇ ਪ੍ਰਤੀ ਗਜ ਦਾ ਰੇਟ ਉਹ ਹੈਗਾ ਪੈਂਹਠ ਸੌ, ਅਤੇ ਇੰਡਸਟਰੀਅਲ ਜ਼ਮੀਨ ਦੇ ਪ੍ਰਤੀ ਏਕੜ ਦਾ ਰੇਟ ਉਹ ਹੈਗਾ ਇੱਕ ਕਰੋੜ ਸੱਠ ਲੱਖ ਰੁਪਈਏ। ਇੱਦਾਂ ਹੀ ਤੁਸੀਂ ਅੱਗੇ ਦੇਖ ਸਕਦੇ ਹੋ ਏ ਵਨ ਰੂਪ ਪਲਾਜ਼ਾ, ਅਤੇ ਇੱਦੋਂ ਅੱਗੇ ਜੋ ਖਸਰਾ ਨੰਬਰ ਨੇ ਜ਼ਮੀਨਾਂ ਦੇ, ਇੱਥੇ ਸਿਰਫ ਆਪਾਂ ਨੂੰ ਦੋ ਹੀ ਰੇਟ ਅਵੇਲੇਬਲ ਨੇ ਕਮਰਸ਼ੀਅਲ, ਕਿਉਂਕਿ ਇਹ ਕਮਰਸ਼ੀਅਲ ਜ਼ਮੀਨ ਹੀ ਹੈ ਇੱਥੇ ਸਾਰੀ। ਅਤੇ ਕਮਰਸ਼ੀਅਲ ਜ਼ਮੀਨ ਦੇ ਜੋ ਗਜ ਦਾ ਰੇਟ ਆ, ਉਹ ਹੈਗਾ ਜੀ ਪੰਜਾਹ ਹਜ਼ਾਰ। ਇੱਦੋਂ ਬਾਅਦ 'ਚ ਆਉਂਦਾ B, Malerkotla road, Samrala road, Lalheri road, Amloh road, railway road ਅਤੇ ਰੇਲਵੇ ਰੋਡ ਤੋਂ ਟਰੱਸਟ ਸਕੀਮ, ਸਮਾਧੀ ਰੋਡ ਮੇਨ ਸੜਕਾਂ 'ਤੇ, ਬਾਸਾਂ ਬਾਜ਼ਾਰ, ਪੁਰਾਣਾ ਬਾਜ਼ਾਰ ਜਿਹਨੂੰ ਕਹਿੰਦੇ ਆਪਾਂ, ਦਾਣਾ ਮੰਡੀ, ਸਬਜ਼ੀ ਮੰਡੀ, ਇਹਦੇ ਵੀ ਜੋ ਖਸਰਾ ਨੰਬਰ ਨੇ ਦਿੱਤੇ ਹੋਏ ਆ ਅੱਗੇ ਤੁਸੀਂ ਦੇਖ ਸਕਦੇ ਹੋ। ਅਤੇ ਇੱਥੇ ਜੋ ਅੱਗੇ ਰੇਟ ਦਿੱਤੇ ਹੋਏ ਆ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਜੋ ਕਮਰਸ਼ੀਅਲ ਜ਼ਮੀਨ ਦੇ ਪ੍ਰਤੀ ਗਜ਼ ਦਾ ਰੇਟ ਆ, ਉਹ ਹੈਗਾ ਜੀ ਅਠਾਰਾਂ ਹਜ਼ਾਰ, ਅਤੇ ਜੋ ਰਿਹਾਇਸ਼ੀ ਜ਼ਮੀਨ ਦੇ ਪ੍ਰਤੀ ਗਜ਼ ਦਾ ਰੇਟ ਆ, ਉਹ ਹੈਗਾ ਜੀ ਪਚਾਨਵੇਂ ਸੌ, ਅਤੇ ਖੇਤੀਬਾੜੀ ਵਾਲੀ ਜ਼ਮੀਨ ਦੇ ਇੱਕ ਏਕੜ ਦਾ ਰੇਟ ਇੱਥੇ ਹੈਗਾ ਜੀ ਨੱਬੇ ਲੱਖ ਰੁਪਈਏ। ਅੱਗੇ ਆਉਂਦਾ ਜੀ ਆਪਣੇ ਕੋਲ ਬੀ ਵਨ। ਇੱਥੇ ਕਮਰਸ਼ੀਅਲ ਜ਼ਮੀਨ ਦੇ ਪ੍ਰਤੀ ਏਕੜ ਦਾ ਰੇਟ ਹੈਗਾ ਜੀ ਸੋਲਾਂ ਹਜ਼ਾਰ ਅਤੇ ਅਠਾਰਾਂ ਹਜ਼ਾਰ। ਉਦੋਂ ਅੱਗੇ ਰਿਹਾਇਸ਼ੀ ਜ਼ਮੀਨ ਦੇ ਪ੍ਰਤੀ ਗਜ਼ ਦਾ ਰੇਟ ਹੈਗਾ ਜੀ ਸੱਤ ਹਜ਼ਾਰ, ਅਤੇ ਜੋ ਖੇਤੀਬਾੜੀ ਵਾਲੀ ਜ਼ਮੀਨ ਦਾ ਰੇਟ ਆ, ਉਹ ਹੈਗਾ ਜੀ ਅੱਸੀ ਲੱਖ ਅਤੇ ਨੱਬੇ ਲੱਖ। ਅਤੇ ਬਾਕੀ ਜੋ ਆ ਅਲੱਗ-ਅਲੱਗ ਰੇਟ ਆ, ਇਹ ਤੁਸੀਂ ਦੇਖ ਸਕਦੇ ਹੋ ਵੀ ਇੱਕ ਤਾਂ ਹੁੰਦੇ ਆ ਮੌਜੂਦਾ ਰੇਟ ਅਤੇ ਇੱਕ ਨੇ ਜੀ ਤਜਵੀਜ਼ ਸ਼ੁਦਾ ਰੇਟ। ਇੱਦੋਂ ਅੱਗੇ ਆਪਣੇ ਕੋਲ ਜੀ ਸੀ, ਜੋ ਕਿ ਜੀ ਟੀ ਬੀ ਨਗਰ ਨੇੜੇ bus stand, bank colony, new bank colony, Narottam Nagar, ਨਵੀਂ ਆਬਾਦੀ, ਕੂਚਾ ਪ੍ਰਤਾਪ, ਸਮਾਧੀ ਰੋਡ 'ਤੇ ਆਦਰਸ਼ ਕਲੋਨੀ, ਸ਼ਿਵਪੁਰੀ ਮੁਹੱਲਾ, ਸਰਗੋਧਾ ਕਲੋਨੀ, ਇੰਪਰੂਵਮੈਂਟ ਟਰਸਟ ਦੀ ਕਲੋਨੀ ਵਿੱਚ ਟਰਸਟ ਦਾ ਰੇਟ ਜੇਕਰ ਵੱਧ ਹੋਵੇ ਤਾਂ ਟਰਸਟ ਦਾ ਰੇਟ ਮੰਨਿਆ ਜਾਵੇ। ਅਤੇ ਇਹਦੇ ਵੀ ਰੇਟ ਤੁਸੀਂ ਅੱਗੇ ਚੈੱਕ ਕਰ ਸਕਦੇ ਹੋ। ਬਾਕੀ ਆਹ ਸਕਰੀਨ 'ਤੇ ਚੱਲ ਰਹੀ ਆ ਆਹ ਪੀ ਡੀ ਐਫ ਦੀ ਆਪਾਂ ਫੋਟੋ ਐ ਉੱਤੇ ਨੂੰ ਲਿਜਾ ਰਹੇ ਹਾਂ, ਇੱਥੇ ਤੁਸੀਂ ਦੇਖ ਸਕਦੇ ਹੋ। ਇੱਧਰ ਸਾਈਡ 'ਤੇ ਆਹ ਮੁਹੱਲਿਆਂ ਦੇ ਨਾਮ ਆ ਰਹੇ ਆ ਜਾਂ ਕਲੋਨੀਆਂ ਦੇ ਨਾਮ ਆ ਰਹੇ ਆ, ਅਤੇ ਇੱਧਰ ਨਾਲ ਉਹਨਾਂ ਦੇ ਰੇਟ ਆ ਰਹੇ ਆ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਕਿਸੇ ਕਿਸੇ ਜਗ੍ਹਾ 'ਤੇ ਤੁਹਾਨੂੰ ਕਮਰਸ਼ੀਅਲ ਜ਼ਮੀਨ ਦਾ ਜੋ ਰੇਟ ਆ ਉਹ ਨਹੀਂ ਦਿਖਾਇਆ ਗਿਆ, ਅਤੇ ਜਾਂ ਇੰਡਸਟਰੀਅਲ ਵਾਲਾ ਨਹੀਂ ਦਿਖਾਇਆ ਗਿਆ, ਜਾਂ ਖੇਤੀਬਾੜੀ ਵਾਲਾ ਨਹੀਂ ਦਿਖਾਇਆ ਗਿਆ, ਅਤੇ ਕਈ ਥਾਵਾਂ 'ਤੇ ਰਿਹਾਇਸ਼ੀ ਦਾ ਵੀ ਨਹੀਂ ਦਿਖਾਇਆ ਗਿਆ। ਉਹ ਤਾਂ ਵਾ ਕਿਉਂਕਿ ਜਾਂ ਤਾਂ ਉੱਥੇ ਉਹ ਉੱਦਾਂ ਦੀ ਜ਼ਮੀਨ ਹੀ ਨਹੀਂ ਹੈਗੀ, ਤਾਂ ਕਰਕੇ ਨਹੀਂ ਦਿਖਾਇਆ ਗਿਆ। ਅਤੇ ਹਾਂਜੀ, ਆਹ ਜੋ ਤੁਸੀਂ ਹੁਣ ਸਾਰੇ ਦੇਖੇ ਆ, ਇਹ ਸਾਰੇ ਸੀਗੇ khanna ਕਲਾਂ ਦੇ ਰੇਟ। ਅਤੇ ਹੁਣ ਅੱਗੇ ਆਪਾਂ ਗੱਲ ਕਰਦੇ ਹਾਂ khanna ਖੁਰਦ ਦੀ। ਅਤੇ ਖੰਨੇ ਖੁਰਦ 'ਚ ਜੋ ਆਪਣੇ ਕੋਲ ਏ ਨੰਬਰ 'ਤੇ ਪਿੰਡ ਆ, ਕਲੋਨੀਆਂ ਨੇ ਮਤਲਬ, ਅਤੇ khanna ਖੁਰਦ ਦੀਆਂ ਜੋ ਆਪਾਂ ਪਹਿਲਾਂ ਜ਼ਮੀਨਾਂ ਦੇ ਰੇਟ ਦੱਸਣ ਜਾ ਰਹੇ ਹਾਂ, ਉਹ ਨੇ ਜੀ khanna ਮਲੇਰਕੋਟਲੇ ਰੋਡ ਦੇ ਦੋਵੇਂ ਪਾਸੇ ਦੋ ਏਕੜ ਤੱਕ। ਮਤਲਬ ਇਹ ਜੋ ਰੋਡ ਦੇ ਦੋ ਏਕੜ ਤੱਕ ਦਾ ਰੇਟ ਆ ਉਹ ਦੱਸਣ ਜਾ ਰਹੇ ਹਾਂ ਆਪਾਂ। ਜੋ ਰੋਡ ਆ ਉਹਦੇ ਖੱਬੇ ਪਾਸੇ ਅਤੇ ਸੱਜੇ ਪਾਸੇ ਦੋਨੋਂ ਸਾਈਡ ਦੋ ਏਕੜ ਤੱਕ ਦਾ ਰੇਟ ਆ ਇਹ। ਇਹ ਤੁਸੀਂ ਆਪਣੀ ਸਕਰੀਨ 'ਤੇ ਦੇਖ ਸਕਦੇ ਹੋ। ਇੱਥੇ ਜੋ ਪ੍ਰਤੀ ਏਕੜ ਦਾ ਕਿੱਲੇ ਵਾਲਾ ਰੇਟ ਹੈਗਾ, ਉਹ ਹੈਗਾ ਜੀ ਪਚਵੰਜਾ ਲੱਖ ਰੁਪਈਏ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਜੋ ਖੇਤੀਬਾੜੀ ਵਾਲੀ ਜ਼ਮੀਨ ਦੇ ਇੱਕ ਕਿੱਲੇ ਦਾ ਰੇਟ ਆ, ਉਹ ਹੈਗਾ ਪੰਤਾਲੀ ਲੱਖ। ਇੱਦੋਂ ਅੱਗੇ ਬੀਚ ਤੁਸੀਂ ਦੇਖ ਸਕਦੇ ਹੋ, ਜੋ ਖਸਰਾ ਨੰਬਰ ਹੁੰਦੇ ਆ ਉਹ ਤੁਸੀਂ ਪੜ੍ਹ ਸਕਦੇ ਹੋ, ਅਤੇ ਇਹ ਨਿਊ ਇਨਕਲੇਵ ਦੇ ਰੇਟ ਆ। ਇੱਥੇ ਹੈਗੀ ਆ ਜੋ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਇੱਕ ਕਿੱਲੇ ਦਾ ਰੇਟ ਹੈਗਾ ਜੀ ਪੈਂਤੀ ਲੱਖ, ਅਤੇ ਜੋ ਇੰਡਸਟਰੀਅਲ ਜ਼ਮੀਨ ਆ ਉਹਦੇ ਇੱਕ ਕਿੱਲੇ ਦਾ ਰੇਟ ਆ ਜੀ ਪੰਤਾਲੀ ਲੱਖ। ਇੱਦੋਂ ਅੱਗੇ ਆ ਜੀ ਕਰਮ ਐਵੀਨਿਊ। ਇੱਥੇ ਆਪਾਂ ਨੂੰ ਖੇਤੀਬਾੜੀ ਵਾਲੀ ਅਤੇ ਕਮਰਸ਼ੀਅਲ ਜ਼ਮੀਨ ਦੇ ਰੇਟ ਨਹੀਂ ਦੇਖਣ ਨੂੰ ਮਿਲ ਰਹੇ, ਕਿਉਂਕਿ ਇੱਥੇ ਉਹ ਜ਼ਮੀਨ ਹੀ ਹੈ ਨਹੀਂ, ਕਿਉਂਕਿ ਇੱਥੇ ਸਿਰਫ ਰਿਹਾਇਸ਼ੀ ਅਤੇ ਕਮਰਸ਼ੀਅਲ ਜ਼ਮੀਨ ਆ ਜੋ ਉਹਨਾਂ ਦੇ ਰੇਟ ਤੁਸੀਂ ਪ੍ਰਤੀ ਗਜ਼ ਦੇ ਰੇਟ ਤੁਸੀਂ ਦੇਖ ਸਕਦੇ ਹੋ। ਇੱਦੋਂ ਅੱਗੇ ਆ ਜੀ ਸਿਟੀ ਹੋਮ ਪੀਜੇ ਪ੍ਰਮੋਟਰਜ਼। ਇੱਥੇ ਵੀ ਜੋ ਕਮਰਸ਼ੀਅਲ ਜ਼ਮੀਨ ਆ ਅਤੇ ਰਿਹਾਇਸ਼ੀ ਜ਼ਮੀਨ ਆ, ਉਹਦੇ ਪ੍ਰਤੀ ਗਜ਼ ਦਾ ਰੇਟ ਤੁਸੀਂ ਦੇਖ ਸਕਦੇ ਹੋ ਪੈਂਤੀ ਸੌ, ਸੱਤ ਹਜ਼ਾਰ, ਬਾਈ ਸੌ, ਚਾਰ ਹਜ਼ਾਰ। ਇੱਦੋਂ ਅੱਗੇ ਆ ਜੀ ਕੁਸ਼ਲ ਵਿਹਾਰ, ਸੋਹਣ ਸਿੰਘ ਅਤੇ ਸੰਤ ਨਗਰ। ਇੱਥੇ ਵੀ ਜੋ ਰੇਟ ਆ ਤੁਸੀਂ ਦੇਖ ਸਕਦੇ ਹੋ। ਮੈਂ ਖੇਤੀਬਾੜੀ ਵਾਲੀ ਜ਼ਮੀਨ ਦਾ ਦੱਸ ਦਿੰਦਾ ਵਾਂ, ਉੱਥੇ ਇੱਕ ਕਿੱਲੇ ਦਾ ਰੇਟ ਹੈਗਾ ਜੀ ਪੈਂਤੀ ਲੱਖ, ਅਤੇ ਇੰਡਸਟਰੀਅਲ ਜ਼ਮੀਨ ਦਾ ਦੱਸ ਦਿੰਦਾ, ਉੱਥੇ ਹੈਗਾ ਜੀ ਪੰਤਾਲੀ ਲੱਖ ਨੂੰ ਇੱਕ ਕਿੱਲਾ। ਇੱਦੋਂ ਅੱਗੇ ਆ ਜੀ ਅਗਰ ਨਗਰ ਅਤੇ ਸਨੀ ਇਨਕਲੇਵ ਬਾਜਵਾ ਡਿਵੈਲਪਰ।
ਇੱਥੇ ਵੀ ਜੋ ਕਮਰਸ਼ੀਅਲ ਜ਼ਮੀਨ ਆ ਅਤੇ ਰਿਹਾਇਸ਼ੀ ਜ਼ਮੀਨ ਆ, ਉਹਦੇ ਪ੍ਰਤੀ ਗਜ਼ ਦਾ ਤੁਸੀਂ ਰੇਟ ਦੇਖ ਸਕਦੇ ਹੋ। ਇੱਦੋਂ ਆਉਂਦਾ ਜੀ ਅੱਗੇ ਪਿੰਡ ਖਟੜਾ। ਇੱਥੇ ਜੋ ਪ੍ਰਕਾਸ਼ ਕਲੋਨੀ ਆ, ਉਹਦੇ ਰੇਟ ਤੁਸੀਂ ਚੈੱਕ ਕਰ ਸਕਦੇ ਹੋ। ਜੋ ਖੇਤੀਬਾੜੀ ਵਾਲੀ ਜ਼ਮੀਨ ਆ ਉੱਥੇ ਉਹਦਾ ਇੱਕ ਕਿੱਲੇ ਦਾ ਰੇਟ ਹੈਗਾ ਜੀ ਪੈਂਤੀ ਲੱਖ ਅਤੇ ਜੋ ਇੰਡਸਟਰੀਅਲ ਜ਼ਮੀਨ ਆ, ਉਹਦੇ ਇੱਕ ਕਿੱਲੇ ਦਾ ਰੇਟ ਹੈਗਾ ਜੀ ਪੰਤਾਲੀ ਲੱਖ। ਅਤੇ ਬੀ ਨੰਬਰ 'ਤੇ ਜੋ ਬਾਕੀ ਪਿੰਡ ਖਟੜੇ ਦਾ ਰਕਬਾ ਵਾ, ਉੱਥੇ ਜੋ ਖੇਤੀਬਾੜੀ ਵਾਲੀ ਜ਼ਮੀਨ ਆ ਉਹ ਥੋੜ੍ਹੀ ਸਸਤੀ ਆ, ਉਹ ਹੈਗੀ ਆ ਤੀਹ ਲੱਖ ਨੂੰ, ਅਤੇ ਜੋ ਇੰਡਸਟਰੀਅਲ ਜ਼ਮੀਨ ਆ ਉਹਦੇ ਇੱਕ ਕਿੱਲੇ ਦਾ ਰੇਟ ਹੈਗਾ ਜੀ ਚਾਲੀ ਲੱਖ। ਅੱਗੇ ਆ ਜੀ ਪਿੰਡ ਗਲਵੜੀ। ਇੱਥੇ ਜੋ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਇੱਕ ਕਿੱਲੇ ਦਾ ਰੇਟ ਹੈਗਾ ਜੀ ਪਚਵੰਜਾ ਲੱਖ ਅਤੇ ਜੋ ਇੰਡਸਟਰੀਅਲ ਜ਼ਮੀਨ ਆ, ਉਹਦੇ ਇੱਕ ਕਿੱਲੇ ਦਾ ਰੇਟ ਹੈਗਾ ਜੀ ਪੈਂਹਠ ਲੱਖ। ਇੱਦੋਂ ਅੱਗੇ ਆ ਜੀ ਸਨ ਸਿਟੀ ਕਲੋਨੀ। ਇੱਥੇ ਵੀ ਜੋ ਖੇਤੀਬਾੜੀ ਵਾਲੀ ਜ਼ਮੀਨ ਆ, ਉਹਦੇ ਇੱਕ ਕਿੱਲੇ ਦਾ ਰੇਟ ਹੈਗਾ ਪਚਵੰਜਾ ਲੱਖ ਅਤੇ ਇੰਡਸਟਰੀਅਲ ਜ਼ਮੀਨ ਆ, ਉਹਦੇ ਇੱਕ ਕਿੱਲੇ ਦਾ ਰੇਟ ਹੈਗਾ ਜੀ ਪੈਂਹਠ ਲੱਖ। ਇੱਦੋਂ ਅੱਗੇ ਆ ਜੀ Surya enclave, silver city, Radha colony, Jagjit Nagar, Gill colony, Surian Ahluwalia colony. ਇੱਥੇ ਜੋ ਇੱਕ ਕਿੱਲੇ ਦਾ ਰੇਟ ਆ ਉਹ ਹੈਗਾ ਜੀ ਪੰਜਾਹ ਲੱਖ ਖੇਤੀਬਾੜੀ ਵਾਲਾ ਅਤੇ ਜੋ ਇੰਡਸਟਰੀਅਲ ਕਿੱਲੇ ਵਾਲਾ ਰੇਟ ਆ ਉਹ ਹੈਗਾ ਜੀ ਸੱਠ ਲੱਖ। ਬਾਕੀ ਤੁਸੀਂ ਅੱਗੇ ਦੇਖ ਸਕਦੇ ਹੋ ਸਨੀ ਐਨਕਲੇਵ ਦੇ ਗਜ਼ਾਂ ਦਾ ਰੇਟ ਦੱਸਿਆ ਹੋਇਆ। ਇਹ ਆਪਾਂ ਨੂੰ ਸਿਰਫ ਰਿਹਾਇਸ਼ੀ ਦੇ ਗਜ਼ ਦਾ ਰੇਟ ਦੱਸਿਆ ਹੋਇਆ ਅਤੇ ਇੰਡਸਟਰੀਅਲ ਦੇ ਦੱਸਿਆ ਹੋਇਆ। ਇੱਦੋਂ ਅੱਗੇ ਜੀ ਸਿਲਵਰ ਸਿਟੀ ਅਤੇ ਸੂਰੀਆ ਐਨਕਲੇਵ, ਇੱਥੇ ਵੀ ਜੋ ਰਿਹਾਇਸ਼ੀ ਅਤੇ ਕਮਰਸ਼ੀਅਲ ਜ਼ਮੀਨ ਦੇ ਪ੍ਰਤੀ ਗਜ਼ ਦਾ ਰੇਟ ਦੱਸਿਆ ਹੋਇਆ। ਅਤੇ ਜੋ ਬਾਕੀ ਗਲਵੱਡੀ ਦਾ ਏਰੀਆ ਵਾ, ਉੱਥੇ ਜੋ ਖੇਤੀਬਾੜੀ ਵਾਲੀ ਜ਼ਮੀਨ ਦੇ ਪ੍ਰਤੀ ਏਕੜ ਦਾ ਰੇਟ ਆ ਉਹ ਹੈਗਾ ਜੀ ਪੰਤਾਲੀ ਲੱਖ ਅਤੇ ਜੋ ਇੰਡਸਟਰੀਅਲ ਜ਼ਮੀਨ ਦੇ ਪ੍ਰਤੀ ਏਕੜ ਦਾ ਰੇਟ ਆ ਉਹ ਹੈਗਾ ਜੀ ਪਚਵੰਜਾ ਲੱਖ। ਇੱਦੋਂ ਅੱਗੇ ਆ ਜੀ ਨਿਊ khanna ਸਿਟੀ ਐਕਸਟੈਂਸ਼ਨ। ਇੱਥੇ ਜੋ ਖੇਤੀਬਾੜੀ ਵਾਲੀ ਜ਼ਮੀਨ ਦੇ ਇੱਕ ਕਿੱਲੇ ਦਾ ਰੇਟ ਹੈਗਾ ਉਹ ਹੈਗਾ ਜੀ ਬਹੱਤਰ ਲੱਖ। ਅਤੇ ਇੱਥੇ ਜੋ ਤੁਸੀਂ ਦੇਖ ਸਕਦੇ ਹੋ ਕਿ ਇੰਡਸਟਰੀਅਲ ਜ਼ਮੀਨ ਦੇ ਆਪਾਂ ਨੂੰ ਰੇਟ ਨਹੀਂ ਦੱਸਿਆ ਹੋਇਆ, ਕਿਉਂਕਿ ਇੱਥੇ ਇੰਡਸਟਰੀਅਲ ਜ਼ਮੀਨ ਹੈ ਹੀ ਨਹੀਂ। ਇੱਦੋਂ ਅੱਗੇ ਆ ਜੀ ਬੁੱਲੇਪੁਰ। ਇਹਦੇ ਵੀ ਤੁਸੀਂ A, A one, A one two ਦੇਖ ਸਕਦੇ ਹੋ। ਜੀ ਟੀ ਰੋਡ ਦੇ ਦੋਨੇ ਪਾਸੇ ਦੋ ਏਕੜ ਤੱਕ ਦਾ ਰੇਟ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਜੋ ਖੇਤੀਬਾੜੀ ਵਾਲੀ ਜ਼ਮੀਨ ਆ ਉੱਥੇ ਉਹ ਹੈਗਾ ਇੱਕ ਕਰੋੜ ਚਾਲੀ ਲੱਖ ਅਤੇ ਜੋ ਇੰਡਸਟਰੀਅਲ ਜ਼ਮੀਨ ਆ ਉਹ ਹੈਗਾ ਇੱਕ ਕਰੋੜ ਪੰਜਾਹ ਲੱਖ, ਮਤਲਬ ਕਿ ਡੇਢ ਕਰੋੜ। ਇੱਦੋਂ ਅੱਗੇ ਏ ਵਨ 'ਚ ਆਪਣੇ ਕੋਲ ਆ ਗਈ Swastik colony, new friend colony, doctor Shamsher Singh colony, Jagtar colony. ਇੱਥੇ ਵੀ ਜੋ ਖੇਤੀਬਾੜੀ ਵਾਲੀ ਜ਼ਮੀਨ ਦੇ ਰੇਟ ਹੈਗਾ ਉਹ ਹੈਗਾ ਜੀ ਡੇਢ ਕਰੋੜ ਰੁਪਈਏ ਇੱਕ ਕਿੱਲੇ ਦਾ ਰੇਟ ਆ। ਅਤੇ ਬਾਕੀ ਤੁਸੀਂ ਕਮਰਸ਼ੀਅਲ ਅਤੇ ਰਿਹਾਇਸ਼ੀ ਜ਼ਮੀਨ ਦੇ ਗਜ਼ਾਂ ਦਾ ਰੇਟ ਇੱਧਰ ਖੱਬੀ ਸਾਈਡ ਦੇਖ ਸਕਦੇ ਹੋ। ਏ ਟੂ 'ਤੇ ਆਪਣੇ ਕੋਲ ਆ ਗਈ ਆਈ ਪੀ ਐਲ ਅੰਬੂਜਾ ਕਲੋਨੀ। ਇੱਥੇ ਵੀ ਰਿਹਾਇਸ਼ੀ ਅਤੇ ਕਮਰਸ਼ੀਅਲ ਜ਼ਮੀਨ ਦੇ ਪ੍ਰਤੀ ਗਜ਼ ਦਾ ਰੇਟ ਤੁਸੀਂ ਦੇਖ ਸਕਦੇ ਹੋ। ਅੱਗੇ ਆ ਜੀ ਜੀ ਟੀ ਰੋਡ ਤੋਂ ਦੋ ਏਕੜ ਛੱਡ ਕੇ ਬਾਕੀ ਲਾਈਨਾਂ ਤੱਕ, ਇੱਥੇ ਵੀ ਜੋ ਤੁਸੀਂ ਰੇਟ ਆ ਦੇਖ ਸਕਦੇ ਹੋ। ਮੈਂ ਤੁਹਾਨੂੰ ਖੇਤੀਬਾੜੀ ਵਾਲੀ ਜ਼ਮੀਨ ਦੇ ਪ੍ਰਤੀ ਕਿੱਲੇ ਦਾ ਰੇਟ ਦੱਸ ਦਿੰਦਾ, ਉਹ ਹੈਗਾ ਜੀ ਪੈਂਤੀ ਲੱਖ ਅਤੇ ਇੰਡਸਟਰੀਅਲ ਜ਼ਮੀਨ ਦੇ ਪ੍ਰਤੀ ਏਕੜ ਦਾ ਰੇਟ ਹੈਗਾ ਜੀ ਪੰਜਾਹ ਲੱਖ। ਇੱਦੋਂ ਅੱਗੇ ਆ ਜੀ ਫਰੈਂਡਸ ਕਲੋਨੀ, ਜੋ ਕਿ ਉੱਥੇ ਰਿਹਾਇਸ਼ੀ ਜ਼ਮੀਨ ਆ ਅਤੇ ਇੱਕ ਉੱਥੇ ਕਮਰਸ਼ੀਅਲ ਜ਼ਮੀਨ ਆ, ਉਹਦੇ ਗਜ਼ਾਂ ਦਾ ਰੇਟ ਤੁਸੀਂ ਦੇਖ ਸਕਦੇ ਹੋ। ਅਤੇ ਬਾਈ ਜੀ ਆ ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਵੀਡੀਓ ਕਾਫੀ ਲੰਬੀ ਹੋ ਰਹੀ ਆ, ਤਾਂ ਕਰਕੇ ਹੁਣ ਮੈਂ ਇਕੱਲੇ ਮੂਹਰੇ ਵਾਲੇ ਨਾਮ ਤੁਹਾਨੂੰ ਬੋਲੀ ਜਾਂਦਾ ਅਤੇ ਸਾਈਡਾਂ 'ਤੇ ਤੁਸੀਂ ਉਹਦੇ ਰੇਟ ਦੇਖ ਸਕਦੇ ਹੋ।
ਜਿਵੇਂ ਕਿ ਇੱਦੋਂ ਅੱਗੇ ਜੋ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਫਰੈਂਡਸ ਕਲੋਨੀ ਦੀ, ਉਦੋਂ ਅੱਗੇ ਆਪਾਂ ਚੱਲਦੇ ਹਾਂ ਜੀ ਟੀ ਰੋਡ ਤੋਂ ਪਿੰਡ ਬੁਲੇਪੁਰ ਨੂੰ ਜੋ ਲਿੰਕ ਰੋਡ ਜਾਂਦੀ ਆ, ਉਹਦੇ ਸੱਜੇ ਪਾਸੇ ਗਲਵੱਡੀ ਰੋਡ ਤੱਕ ਸਾਲਮ ਰਕਬਾ ਪਿੰਡ ਬੁਲੇਪੁਰ ਅਤੇ ਇਸ ਲਿੰਕ ਰੋਡ ਦੇ ਖੱਬੇ ਹੱਥ ਚਾਰ ਏਕੜ ਤੱਕ ਪਿੰਡ ਬੁਲੇਪੁਰ ਤੱਕ। Sinder Nagar, Bulepur farms, new friends colony, club city Bulepur, ਇਹਨਾਂ ਦੇ ਰੇਟ ਤੁਸੀਂ ਦੇਖ ਸਕਦੇ ਹੋ। ਇੱਦੋਂ ਅੱਗੇ ਆ ਜੀ ਨਿਊ khanna ਸਿਟੀ, ਇਹਦੇ ਵੀ ਰੇਟ ਤੁਸੀਂ ਦੇਖ ਸਕਦੇ ਹੋ। ਇੱਦੋਂ ਅੱਗੇ ਆ ਜੀ ਕਲੋਨੀਆਂ, ਜੋ ਕਿ ਗੰਗਾ ਮਹਿਲ ਦੇ ਨਾਲ ਜੰਡੀ ਮੰਦਰ ਕਲੋਨੀ ਅਤੇ ਰਾਧਾ ਸੁਆਮੀ ਕਲੋਨੀ, ਇਹਦੇ ਰੇਟ ਤੁਸੀਂ ਦੇਖ ਸਕਦੇ ਹੋ ਸਾਈਡ 'ਤੇ। ਇੱਦੋਂ ਅੱਗੇ ਆ ਜੀ ਅੱਪੂ ਘਰ ਕਲੋਨੀ, ਫਰੈਂਡਸ ਕਲੋਨੀ ਤੋਂ ਹੰਸ ਕਲੋਨੀ ਤੱਕ। ਫਿਰ ਆ ਜੀ ਜੀ ਟੀ ਰੋਡ ਤੋਂ ਬਦੀਨਪੁਰ ਰੋਡ ਦੇ ਸੱਜੇ ਹੱਥ ਬੁਲੇਪੁਰ ਪਿੰਡ ਤੱਕ ਦੇ ਰੇਟ। ਫਿਰ ਆ ਜੀ ਜੀ ਟੀ ਰੋਡ ਤੋਂ ਬਦੀਨਪੁਰ ਰੋਡ ਦੇ ਖੱਬੇ ਹੱਥ ਸਾਲਮ ਰਕਬਾ ਪਿੰਡ ਬੁਲੇਪੁਰ ਦਾ, ਬੁਲੇਪੁਰ ਤੋਂ ਗਲਵੱਡੀ ਨੂੰ ਜਾਂਦੇ ਲਿੰਕ ਰੋਡ ਦੇ ਖੱਬੇ ਹੱਥ ਪਿੰਡ ਦੀ ਆਬਾਦੀ ਵਗੈਰਾ ਦੇ ਸਾਲਮ ਨੰਬਰ ਅਤੇ ਗੁਰੂ ਗੋਬਿੰਦ ਸਿੰਘ ਨਗਰ ਜੋ ਗਲਵੱਡੀ ਦੇ ਬੰਨੇ 'ਤੇ ਹੈ, Gill farm, new friends colony. ਇੱਦੋਂ ਅੱਗੇ ਆ ਜੀ ਪਿੰਡ ਅਲੋੜ, ਇਹਦੇ ਵੀ ਤੁਸੀਂ ਅੱਗੇ ਕੈਟਾਗਰੀਜ਼ ਦੇਖ ਸਕਦੇ ਹੋ ਏ ਬੀ ਸੀ, ਜੋ ਕਿ ਕਲੋਨੀਆਂ ਦੇ ਨਾਮ ਦੱਸੇ ਹੋਏ ਆ ਅਤੇ ਸਾਈਡਾਂ 'ਤੇ ਉਹਨਾਂ ਦੇ ਰੇਟ ਦੱਸੇ ਹੋਏ ਆ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਸਕਰੀਨ 'ਤੇ ਜਿਵੇਂ ਕਿ ਪੀ ਡੀ ਐਫ ਚਲਾਈ ਹੋਇਆ। ਇੱਦੋਂ ਅੱਗੇ ਆ ਜੀ ਭਾਦਲਾ ਨੀਚਾ, ਇਹਦੇ ਵੀ ਤੁਸੀਂ ਰੇਟ ਦੇਖ ਸਕਦੇ ਹੋ ਅਤੇ ਏ ਬੀ ਦੇਖ ਸਕਦੇ ਹੋ, ਸਾਰੇ ਖਸਰਾ ਨੰਬਰ ਪੜ੍ਹ ਸਕਦੇ ਹੋ ਜੇ ਪੜ੍ਹਨਾ ਚਾਹੋ ਵੀਡੀਓ ਨੂੰ ਰੋਕ ਕੇ, ਅਤੇ ਸਾਈਡ 'ਤੇ ਉਹਦੇ ਰੇਟ ਚੈੱਕ ਕਰ ਸਕਦੇ ਹੋ। ਇੱਦੋਂ ਅੱਗੇ ਅੱਠ ਨੰਬਰ 'ਤੇ ਹੈ ਜੀ ਆਪਣੇ ਕੋਲ ਭਾਦਲਾ ਉੱਚਾ, ਇਹਦੇ ਵੀ ਤੁਸੀਂ ਰੇਟ ਦੇਖ ਸਕਦੇ ਹੋ, ਕਲੋਨੀਆਂ ਦੇ ਨਾਮ ਪੜ੍ਹ ਸਕਦੇ ਹੋ, ਖਸਰਾ ਨੰਬਰ ਪੜ੍ਹ ਸਕਦੇ ਹੋ। ਇੱਦੋਂ ਅੱਗੇ ਆ ਜੀ ਅਲੀਪੁਰ, ਨੰਬਰ ਦਸ ਮਾਣਕ ਮਾਜਰਾ, ਨੰਬਰ ਗਿਆਰਾਂ ਅਸਮਾਇਲਪੁਰ, ਨੰਬਰ ਬਾਰਾਂ 'ਤੇ ਹੈ ਜੀ ਸਾਹਿਬਪੁਰਾ ਅਤੇ ਇੱਦੋਂ ਅੱਗੇ ਆ ਜੀ ਬੂਥਗੜ੍ਹ, ਮਹਾਉਣ, ਰਤਨਹੇੜੀ, ਇਹਨਾਂ ਤਿੰਨਾਂ ਜਗ੍ਹਾ 'ਤੇ ਵੀ ਸੇਮ ਰੇਟ ਹੀ ਆ। ਅਤੇ ਬਾਕੀ ਤੁਸੀਂ ਅੱਗੇ ਇਹਨਾਂ ਦੀ ਕਲੋਨੀਆਂ ਵੀ ਦੇਖ ਸਕਦੇ ਹੋ A B C D E, ਜੋ ਕਿ ਕਲੋਨੀਆਂ ਦੇ ਨਾਮ ਹੋਣਗੇ ਜਾਂ ਏਰੀਆ ਦੇ ਨਾਮ ਹੋਣਗੇ, ਅਤੇ ਨਾਲ ਹੀ ਉਹਨਾਂ ਜ਼ਮੀਨਾਂ ਦੇ ਖਸਰਾ ਨੰਬਰ ਆ ਜੋ ਉਹ ਵੀ ਲਿਖੇ ਹੋਏ ਆ, ਉਹ ਵੀ ਤੁਸੀਂ ਪੜ੍ਹ ਸਕਦੇ ਹੋ, ਅਤੇ ਸਾਈਡ 'ਤੇ ਉਹਨਾਂ ਜ਼ਮੀਨਾਂ ਦੇ ਰੇਟ ਆ ਰਹੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਨੰਬਰ ਸੋਲਾਂ 'ਤੇ ਆ ਜੀ ਆਪਣੇ ਕੋਲ ਪਿੰਡ ਲਲਹੇੜੀ, ਉਹਦੇ ਤੁਸੀਂ A B C D E ਇਹ ਸਾਰਾ ਕੁਝ ਚੈੱਕ ਕਰ ਸਕਦੇ ਹੋ। ਫਿਰ ਆਪਣੇ ਕੋਲ ਆ ਗਿਆ ਨੰਬਰ ਸਤਾਰਾਂ 'ਤੇ ਰਾਮਗੜ੍ਹ, ਇਹਦੇ ਵੀ ਤੁਸੀਂ ਏ ਅਤੇ ਬੀ ਅਲੱਗ-ਅਲੱਗ ਏਰੀਆ ਚੈੱਕ ਕਰ ਸਕਦੇ ਹੋ ਅਤੇ ਉਹਨਾਂ ਦੇ ਰੇਟ ਸਾਈਡ 'ਤੇ ਪੜ੍ਹ ਸਕਦੇ ਹੋ। ਨੰਬਰ ਅਠਾਰਾਂ ਮਲਕਪੁਰ, ਇਹਦੇ ਵੀ ਤੁਸੀਂ ਰੇਟ ਦੇਖ ਸਕਦੇ ਹੋ ਅਤੇ ਖਸਰਾ ਨੰਬਰ ਪੜ੍ਹ ਸਕਦੇ ਹੋ। ਨੰਬਰ ਉੱਨੀ ਗੋਹ, ਨੰਬਰ ਵੀਹ ਹਰੀਓਂ ਕਲਾਂ, ਨੰਬਰ ਇੱਕੀ ਮਾਜਰਾ ਰਹਾਉਣ, ਬਾਈ ਨੰਬਰ 'ਤੇ ਜੋ ਆਪਣੇ ਕੋਲ ਪਿੰਡ ਆ ਉਹ ਹੈਗਾ ਜੀ ਰਹਾਉਣ, ਨੰਬਰ ਤੇਈ ਭੱਟੀਆਂ, ਨੰਬਰ ਚੌਵੀ ਕੌੜੀ, ਪੱਚੀ 'ਤੇ ਬਾਹੋ ਮਾਜਰਾ, ਛੱਬੀ ਲਿਬੜਾ, ਸਤਾਈ ਮੋਹਨਪੁਰ, ਅਠਾਈ ਗੰਡੂਆਂ, ਉਨੱਤੀ ਦੇਹੜ। ਇਹ ਜੋ ਪਿੰਡਾਂ ਦੇ ਮੈਂ ਨਾਮ ਬੋਲ ਰਿਹਾ, ਇਹ ਤੁਸੀਂ ਸਮਝ ਹੀ ਗਏ ਹੋ ਵੀ ਸਾਈਡ 'ਤੇ ਜ਼ਮੀਨਾਂ ਦੇ ਰੇਟ ਲਿਖੇ ਹੋਏ ਆ ਅਤੇ ਉਹ ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ। ਨੰਬਰ ਤੀਹ ਗੱਗੜ ਮਾਜਰਾ, ਨੰਬਰ ਇਕੱਤੀ ਕਿਸ਼ਨਗੜ੍ਹ, ਮਹਿੰਦੀਪੁਰ, ਬੀਜਾ, ਮੰਡਿਆਲਾ ਕਲਾਂ, ਅਸ਼ਗਰੀਪੁਰ, ਸਰਾਏ ਲਸ਼ਕਰੀ ਖਾਂ, ਕੋਟ ਪਨੇਚ, ਕੋਟ ਸੇਖੋਂ, ਰਾਏਪੁਰ, ਜਸਪਾਲੋ, ਜਟਾਣਾ, ਚੱਕ ਸਰਾਏ, ਕੰਗਰਾਲੀ, ਗਾਜੀਪੁਰ, ਭੂਮੱਦੀ, ਚਕੋਹੀ, ਇਕੋਲਾਹੀ, ਮਾਜਰੀ, ਰਸੂਲੜਾ, ਬਘੌਰ, ਇਕੋਲਾਹਾ। ਅਤੇ ਇਕਵੰਜਾ ਨੰਬਰ 'ਤੇ ਹੈ ਜੀ ਆਪਣੇ ਕੋਲ ਇਕੋਲਾਹਾ, ਇੱਥੇ ਜੋ ਖੇਤੀਬਾੜੀ ਵਾਲੀ ਜ਼ਮੀਨ ਆ ਉਹਦਾ ਰੇਟ ਹੈਗਾ ਜੀ ਇਕਤਾਲੀ ਲੱਖ ਨੂੰ ਇੱਕ ਕਿੱਲਾ ਅਤੇ ਜੋ ਇੰਡਸਟਰੀਅਲ ਜ਼ਮੀਨ ਆ ਉਹਦਾ ਹੈਗਾ ਇਕਵੰਜਾ ਲੱਖ ਨੂੰ ਇੱਕ ਕਿੱਲਾ। ਇੱਦੋਂ ਅੱਗੇ ਆ ਜੀ ਫਤਿਹਪੁਰ ਢੱਕ, ਇੱਥੇ ਖੇਤੀਬਾੜੀ ਵਾਲੀ ਜ਼ਮੀਨ ਤੇਰ੍ਹਾਂ ਲੱਖ ਅਤੇ ਇੰਡਸਟਰੀਅਲ ਜ਼ਮੀਨ ਤੇਈ ਲੱਖ ਨੂੰ ਇੱਕ ਕਿੱਲਾ। ਇੱਦੋਂ ਅੱਗੇ ਆ ਜੀ ਕੋਟਲਾ ਢੱਕ, ਇਹਦੇ ਤੁਸੀਂ ਅੱਗੇ ਏ ਅਤੇ ਬੀ ਚੈੱਕ ਕਰ ਸਕਦੇ ਹੋ ਏਰੀਏ। ਚੁਰੰਜਾ ਨੰਬਰ 'ਤੇ ਹੈ ਜੀ ਆਪਣੇ ਕੋਲ ਪਿੰਡ ਕਾਲਾ, ਪਚਵੰਜਾ 'ਤੇ ਫੈਜ਼ਗੜ੍ਹ, ਪੰਜਾ ਬੀਜਾਪੁਰ ਕੋਠੇ, ਸਤਵੰਜਾ ਬੀੜ ਕਿਸ਼ਨ ਸਿੰਘ, ਅਠਵੰਜਾ ਕੰਮਾ। ਇੱਥੇ ਜੋ ਇੱਕ ਕਿੱਲੇ ਦੇ ਰੇਟ ਹੈਗਾ ਵਾ ਖੇਤੀਬਾੜੀ ਵਾਲੀ ਦਾ ਉਹ ਹੈਗਾ ਤੇਰ੍ਹਾਂ ਲੱਖ ਅਤੇ ਜੋ ਇੰਡਸਟਰੀਅਲ ਆ ਉਹਦਾ ਹੈਗਾ ਤੇਈ ਲੱਖ। ਇੱਦੋਂ ਅੱਗੇ ਆ ਜੀ ਈਸੜੂ, ਇੱਥੇ ਜੋ ਖੇਤੀਬਾੜੀ ਵਾਲੀ ਜ਼ਮੀਨ ਆ ਉਹਦੇ ਇੱਕ ਕਿੱਲੇ ਦਾ ਰੇਟ ਆ ਜੀ ਪੈਂਤੀ ਲੱਖ ਅਤੇ ਜੋ ਇੰਡਸਟਰੀਅਲ ਜ਼ਮੀਨ ਆ ਉਹਦੇ ਇੱਕ ਕਿੱਲੇ ਦਾ ਰੇਟ ਆ ਜੀ ਪੰਤਾਲੀ ਲੱਖ। ਈਸੜੂ ਖੁਰਦ, ਇਹਦੇ ਤੁਸੀਂ ਅੱਗੇ ਏ ਅਤੇ ਬੀ ਚੈੱਕ ਕਰ ਸਕਦੇ ਹੋ, ਕਲੋਨੀਆਂ ਦੇ ਨਾਮ ਆ, ਏਰੀਏ ਦੇ ਨਾਮ ਆ। ਨਸਰਾਲੀ, ਇੱਥੇ ਇੱਕ ਕਿੱਲੇ ਦਾ ਰੇਟ ਹੈਗਾ ਜੀ ਵੀਹ ਲੱਖ ਜੋ ਕਿ ਖੇਤੀਬਾੜੀ ਵਾਲੀ ਜ਼ਮੀਨ ਦਾ ਵਾ ਅਤੇ ਇੰਡਸਟਰੀਅਲ ਜ਼ਮੀਨ ਦੇ ਇੱਕ ਕਿੱਲੇ ਦਾ ਰੇਟ ਆ ਜੀ ਤੀਹ ਲੱਖ। ਇੱਦੋਂ ਅੱਗੇ ਆ ਜੀ ਫਤਿਹਪੁਰ, ਇਹਦੇ ਵੀ ਤੁਸੀਂ ਏ ਅਤੇ ਬੀ ਚੈੱਕ ਕਰ ਸਕਦੇ ਹੋ ਏਰੀਏ। ਪੱਤੀ ਈਸ਼ਨਪੁਰ 'ਚ ਕਾਫੀ ਸਸਤੀ ਜ਼ਮੀਨ ਤੁਹਾਨੂੰ ਮਿਲ ਰਹੀ ਆ, ਕਿਉਂਕਿ ਇੱਥੇ ਜੋ ਇੱਕ ਕਿੱਲੇ ਦੇ ਜੋ ਖੇਤੀਬਾੜੀ ਵਾਲੀ ਜ਼ਮੀਨ ਦਾ ਰੇਟ ਆ ਉਹ ਹੈਗਾ ਜੀ ਸਿਰਫ ਬਾਰ੍ਹਾਂ ਲੱਖ ਅਤੇ ਜੋ ਇੰਡਸਟਰੀਅਲ ਜ਼ਮੀਨ ਦੇ ਇੱਕ ਕਿੱਲੇ ਦਾ ਰੇਟ ਹੈਗਾ ਉਹ ਹੈਗਾ ਜੀ ਸਿਰਫ ਬਾਈ ਲੱਖ। ਇੱਦੋਂ ਅੱਗੇ ਆ ਜੀ ਨੰਬਰ ਚੌਂਹਠ 'ਤੇ ਆਪਣੇ ਕੋਲ ਜਲਾਜਣ, ਇੱਥੇ ਜੋ ਖੇਤੀਬਾੜੀ ਵਾਲੀ ਜ਼ਮੀਨ ਆ ਉਹਦੇ ਇੱਕ ਕਿੱਲੇ ਦਾ ਰੇਟ ਹੈਗਾ ਜੀ ਵੀਹ ਲੱਖ ਅਤੇ ਇੰਡਸਟਰੀਅਲ ਦੇ ਇੱਕ ਕਿੱਲੇ ਦਾ ਰੇਟ ਹੈਗਾ ਜੀ ਤੀਹ ਲੱਖ। ਨੰਬਰ ਪੈਂਹਠ ਪੰਜ ਰੁੱਖਾ, ਇੱਥੇ ਜੋ ਖੇਤੀਬਾੜੀ ਵਾਲੀ ਜ਼ਮੀਨ ਆ ਉਹਦੇ ਇੱਕ ਕਿੱਲੇ ਦਾ ਰੇਟ ਆ ਜੀ ਬਾਰ੍ਹਾਂ ਲੱਖ ਅਤੇ ਜੋ ਇੰਡਸਟਰੀਅਲ ਜ਼ਮੀਨ ਆ ਉਹਦੇ ਇੱਕ ਕਿੱਲੇ ਦਾ ਰੇਟ ਆ ਜੀ ਬਾਈ ਲੱਖ। ਇੱਦਾਂ ਹੀ ਨੰਬਰ ਛਿਆਹਠ 'ਤੇ ਆ ਤੁਰਮਰੀ, ਨੰਬਰ ਸਤਾਹਠ ਬਾਇਓਪੁਰ, ਇੱਥੇ ਵੀ ਜੋ ਸੇਮ ਰੇਟ ਹੀ ਤੁਹਾਨੂੰ ਦੇਖਣ ਨੂੰ ਮਿਲ ਰਹੇ ਆ। ਨੰਬਰ ਅਠਾਹਠ 'ਤੇ ਆ ਜੀ ਬੀਬੀਪੁਰ, ਉਣਹੱਤਰ 'ਤੇ ਹੌਲ, ਸੱਤਰ ਟੋਂਸਾ, ਇਕਹੱਤਰ 'ਤੇ ਇਸ਼ਨਪੁਰ, ਰੋਣੋ ਖੁਰਦ, ਰੋਣੋ ਕਲਾਂ, ਰਾਜੇਵਾਲ, ਚੁਪਕੀ ਅਤੇ ਨਾਰਾਇਣਗੜ੍ਹ। ਇੱਥੇ ਵੀ ਜੋ ਤੁਸੀਂ ਜ਼ਮੀਨਾਂ ਦੇ ਰੇਟ ਦੇਖ ਸਕਦੇ ਹੋ, ਜੋ ਖੇਤੀਬਾੜੀ ਵਾਲੀ ਜ਼ਮੀਨ ਆ ਅਤੇ ਇੰਡਸਟਰੀਅਲ ਜ਼ਮੀਨ ਆ ਉਹਨਾਂ ਦੇ ਸੇਮ ਹੀ ਆ ਅਤੇ ਬਾਕੀਆਂ ਦੇ ਵੀ ਸੇਮ ਹੀ ਲਿਖੇ ਪਏ ਆ। ਇਹ ਪਤਾ ਨਹੀਂ ਕੀ ਚੱਕਰ ਪਿਆ, ਕਿਉਂਕਿ ਇਹ ਸਰਕਾਰੀ ਰੇਟ ਹੁੰਦੇ ਆ ਇਹਨਾਂ ਦੇ। ਖੇਤੀਬਾੜੀ ਵਾਲੀ ਜ਼ਮੀਨ ਦੇ ਰੇਟ ਲਿਖਿਆ ਹੋਇਆ ਬਾਰ੍ਹਾਂ ਲੱਖ ਅਤੇ ਜੋ ਇੰਡਸਟਰੀਅਲ ਜ਼ਮੀਨ ਆ ਉਹਦੇ ਰੇਟ ਲਿਖਿਆ ਹੋਇਆ ਬਾਈ ਲੱਖ। ਅਤੇ ਬਾਕੀ ਬਾਈ ਆ ਜੋ ਆਪਾਂ khanna ਦੇ ਤੁਹਾਨੂੰ ਛਿਹੱਤਰ ਪਿੰਡਾਂ ਦੇ ਰੇਟ ਦੱਸੇ ਆ ਜ਼ਮੀਨਾਂ ਦੇ, ਉੱਥੇ ਇੰਡਸਟਰੀਅਲ, ਖੇਤੀਬਾੜੀ ਵਾਲੀ, ਰਿਹਾਇਸ਼ੀ ਅਤੇ ਕਮਰਸ਼ੀਅਲ ਜ਼ਮੀਨਾਂ ਦੇ ਸਾਰਿਆਂ ਦੇ ਆਪਾਂ ਰੇਟ ਦੱਸੇ ਆ, ਤੁਸੀਂ ਦੇਖਿਆ ਸਕਰੀਨ 'ਤੇ ਚੱਲਦੇ ਹੋਏ। ਅਤੇ ਇਹ ਜੋ ਰੇਟ ਸੀਗੇ ਇਹ ਸਰਕਾਰੀ ਰੇਟ ਹੁੰਦੇ ਆ, ਕਲੈਕਟਰ ਰੇਟ ਹੁੰਦੇ ਆ। ਮਾਰਕੀਟ ਰੇਟ ਨਾਲ ਇਹਨਾਂ ਦਾ ਕੋਈ ਡਾਇਰੈਕਟ ਲਿੰਕ ਨਹੀਂ ਹੁੰਦਾ, ਮਤਲਬ ਕਿ ਮਾਰਕੀਟ ਰੇਟ ਇੱਦੋਂ ਅਲੱਗ ਹੋ ਸਕਦੇ, ਇੱਦੋਂ ਉੱਤੇ ਹੀ ਹੁੰਦੇ ਆ ਮਾਰਕੀਟ ਰੇਟ। ਇਹਦਾ ਮਤਲਬ ਤਾਂ ਇਹ ਹੁੰਦਾ ਵੀ ਇੱਦੋਂ ਸਸਤੀ ਕੋਈ ਜ਼ਮੀਨ ਖਰੀਦ ਹੀ ਨਹੀਂ ਸਕਦਾ ਅਤੇ ਨਾ ਹੀ ਕੋਈ ਇੱਦੋਂ ਸਸਤੀ ਜ਼ਮੀਨ ਕੋਈ ਵੇਚ ਸਕਦਾ। ਤਾਂ ਕਰਕੇ ਇਹ ਸਰਕਾਰੀ ਰੇਟ ਹੁੰਦੇ ਆ, ਸਰਕਾਰ ਵੱਲੋਂ ਐਲਾਨ ਕੀਤੇ ਜਾਂਦੇ ਆ ਅਤੇ ਆਪਾਂ ਤੁਹਾਨੂੰ ਦੱਸਿਆ। ਮਾਰਕੀਟ ਰੇਟ ਦੱਸਣੇ ਥੋੜ੍ਹੇ ਜਿਹੇ ਔਖੇ ਹੁੰਦੇ ਆ, ਪਰ ਆਪਾਂ ਉਹਨਾਂ ਦੀ ਵੀ ਕੋਸ਼ਿਸ਼ ਕਰਾਂਗੇ। ਜੇ ਤੁਸੀਂ ਜਾਣਨਾ ਚਾਹੋ ਤਾਂ ਕਮੈਂਟਾਂ 'ਚ ਜ਼ਰੂਰ ਲਿਖਿਓ ਵੀ ਤੁਹਾਡਾ ਏਰੀਆ ਕਿਹੜਾ ਵਾ ਅਤੇ ਤੁਸੀਂ ਉੱਥੇ ਆਪਣੇ ਪਿੰਡ ਦਾ ਏਰੀਆ, ਪਿੰਡ ਦਾ ਨਾਮ ਲਿਖ ਕੇ ਵੀ ਇੱਥੇ ਕਿੰਨੇ ਨੂੰ ਜ਼ਮੀਨ ਆ, ਅਤੇ ਜੇ ਹੋ ਸਕੇ ਜਾਂ ਕੋਈ ਜੇ ਉਹਦਾ ਰਿਪਲਾਈ ਕਰ ਸਕੇ ਤਾਂ ਉਹਦਾ ਰਿਪਲਾਈ ਜ਼ਰੂਰ ਕਰਿਓ ਜੋ ਉਸ ਪਿੰਡ ਸ਼ਹਿਰ 'ਚ ਰਹਿੰਦਾ ਹੋਵੇ। ਅਤੇ ਜੇ ਮੈਂ ਵੀ ਕੋਸ਼ਿਸ਼ ਕਰੂੰਗਾ, ਜੇ ਮੈਨੂੰ ਪਤਾ ਹੋਇਆ ਤਾਂ ਮੈਂ ਵੀ ਜ਼ਰੂਰ ਦੱਸੂੰਗਾ। ਕਮੈਂਟ ਜ਼ਰੂਰ ਕਰਿਓ ਅਤੇ ਆਹ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਇਹਨੂੰ ਲਾਈਕ ਕਰਿਓ, ਆਪਣੇ ਚੈਨਲ Nek Punjabi Estate ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।